ਖਬਰ ਪੜ੍ਹੋ ਪਹਿਲਾਂ। ਹਿਮਾਚਲ ਪ੍ਰਦੇਸ਼ ਆ ਮੀਟਿੰਗ ਹੋਈ ਹੈ ਫਰੀਦਾਬਾਦ 'ਚ, ਜਿਹਦੇ ਵਿੱਚ ਅਮਿਤ ਸ਼ਾਹ ਜੀ ਤੇ ਬਾਕੀ ਆਪਣੇ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ, ਹਰਿਆਣਾ ਦੇ ਚੀਫ ਮਿਨਿਸਟਰ ਤੇ ਆਪਣਾ ਹਿਮਾਚਲ ਦੇ ਚੀਫ ਮਿਨਿਸਟਰ ਸੁੱਖੂ ਜੀ ਪ੍ਰੈਜ਼ੈਂਟ ਸੀਗੇ। ਤੇ ਇਹਨਾਂ ਨੇ ਦੇਖੋ ਡਿਮਾਂਡ ਕੀ ਕੀਤੀ ਹੈ। ਹਿਮਾਚਲ ਕਹਿੰਦਾ ਵੀ ਸਾਨੂੰ 7.19 ਸ਼ੇਅਰ ਜਿਹੜਾ ਹੈ ਚੰਡੀਗੜ੍ਹ 'ਚ, as per the Punjab Reorganisation Act, ਉਹ ਦਿੱਤਾ ਜਾਏ। ਠੀਕ ਹੈ, ਆਪਣਾ ਹੱਕ ਮੰਗ ਰਹੇ ਉਹ ਚੰਡੀਗੜ੍ਹ 'ਚ, ਆਪਣਾ ਸ਼ੇਅਰ ਮੰਗ ਰਹੇ। ਹਿਮਾਚਲ ਵੀ ਆਪਣਾ ਸ਼ੇਅਰ ਮੰਗ ਰਿਹਾ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਹਰਿਆਣਾ ਨੂੰ ਛੱਡ ਕੇ ਵੀ ਸ਼ੇਅਰ ਬਣਦਾ ਹਿਮਾਚਲ ਦਾ ਵੀ ਚੰਡੀਗੜ੍ਹ ਦੇ ਵਿੱਚ। ਆਹ ਦੇਖੋ, ਇਹਨਾਂ ਨੇ ਸਾਈਟ ਕੀਤਾ ਹੈ ਵੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਦੇ ਅਕੋਰਡਿੰਗ 7.19% ਸ਼ੇਅਰ ਚੰਡੀਗੜ੍ਹ 'ਚ ਸਾਨੂੰ ਦਿੱਤਾ ਜਾਏ। ਠੀਕ ਹੈ ਜੀ। ਤੇ ਹੁਣ ਮੈਂ ਇਹ ਕਹਿਣਾ ਚਾਹੂੰਗਾ ਬਾਈ, ਦੇਖੋ, ਇਹ ਗਿਣਤੀ ਦੇ ਆਧਾਰ ਤੇ ਕਿਹਾ ਇਹਨਾਂ ਨੇ ਵੀ ਗਿਣਤੀ ਦੇ ਆਧਾਰ ਤੇ, ਔਰ ਗਿਣਤੀ ਤਾਂ ਪਤਾ ਹੀ ਹੈ ਤੁਹਾਨੂੰ ਵੀ ਹਿਮਾਚਲ ਦੀ ਮੈਕਸਿਮਮ ਵਧ ਹੀ ਰਹੀ ਹੈ ਚੰਡੀਗੜ੍ਹ ਪੰਜਾਬ ਦੇ ਏਰੀਏ 'ਚ। ਔਰ ਇਹ ਉਹ। ਦੇਖੋ, ਮੈਂ ਹਿਮਾਚਲ ਜਾਂ ਕਿਸੇ ਦੇ ਅਗੇਂਸਟ ਨਹੀਂ ਹਾਂ, ਮੈਂ ਪੰਜਾਬੀਆਂ ਦੇ ਅਗੇਂਸਟ ਹਾਂ। ਪੰਜਾਬੀ ਤੁਸੀਂ ਯਾਰ ਬਾਹਰੋਂ ਆ ਜਾਓ, ਵਾਪਸ ਆ ਜਾਓ। ਪੰਜਾਬ 'ਚ ਕਬਜ਼ਾ ਹੋ ਗਿਆ, ਪੰਜਾਬ 'ਚ ਦੂਜੇ ਸੂਬਿਆਂ ਦੇ ਲੋਕ ਆ ਕੇ ਰਹਿਣ ਲੱਗ ਗਏ। ਪੰਜਾਬ ਦੀਆਂ ਸਾਰੀਆਂ ਜਿਹੜੀ ਵੀ ਫੈਸਿਲਿਟੀਜ਼ ਹੈ, ਗੌਰਮੈਂਟ ਫੈਸਿਲਿਟੀਜ਼ ਹੈ, ਉਹ ਅਦਰ ਸਟੇਟਸ ਦੇ ਇੰਜੋਏ ਕਰ ਰਹੇ ਹੈ, ਕਿਉਂਕਿ ਇੰਨੀ ਮਾਈਗ੍ਰੇਸ਼ਨ ਸਾਡੇ ਆਪਣੇ ਸਟੇਟ ਤੋਂ ਹੋ ਗਈ, ਸਾਡੇ ਸਟੇਟ 'ਚ ਦੂਜੇ ਲੋਕ ਆ ਆ ਕੇ ਬਹਿ ਗਏ ਤੇ ਹੱਕ ਮੰਗਣ ਲੱਗ ਗਏ। ਹੁਣ ਤੁਹਾਡੇ ਸਾਹਮਣੇ ਚੰਡੀਗੜ੍ਹ 'ਚ ਦੇਖੋ, ਹਿਮਾਚਲ ਆਪਣਾ ਪ੍ਰੋਪਰ ਹੱਕ ਮੰਗ ਰਿਹਾ ਹੈ। ਚੰਡੀਗੜ੍ਹ ਹੱਥੋਂ ਗਿਆ, ਹੁਣ ਪੰਜਾਬ ਤਾਂ ਹੌਲੀ ਹੌਲੀ ਪੰਜਾਬ ਵੀ ਹੱਥੋਂ ਜਾ ਰਿਹਾ ਹੈ। ਇਹਦਾ ਇੱਕੋ ਇੱਕ ਸੋਲੂਸ਼ਨ ਹੈ, ਕੋਈ ਸੋਲੂਸ਼ਨ ਨਹੀਂ ਹੈ, ਕਮ ਬੈਕ, ਕਮ ਬੈਕ। ਜਿਨ੍ਹਾਂ ਦਾ ਵੀ ਬਣਦਾ ਉੱਥੇ ਟਾਈਮ ਪਾਸ ਕਰ ਰਹੇ ਆ, ਬਾਹਰ ਕੁਛ ਨਹੀਂ ਹੈ। ਜਿਨ੍ਹਾਂ ਦਾ ਕਾਫੀ ਵਧੀਆ ਸੈਟਿੰਗ ਹੈ, ਉਹ ਵੀ ਕਮਾ ਕੇ ਆਓ ਯਾਰ, ਵਾਪਸ ਆਓ। ਜੇ ਤੁਸੀਂ ਆਪਣਾ ਦਾਅਵਾ ਛੱਡ ਜਾਓਗੇ, ਆਪਣੀ ਜ਼ਮੀਨ ਤੋਂ ਦਾਅਵਾ ਛੱਡ ਜਾਓਗੇ, ਤਾਂ ਕੁਛ ਨਹੀਂ ਬਣਨਾ। ਮੇਰੀ ਵੱਡੀ ਅਪੀਲ ਹੈ as a Punjabi, as a person from Punjab, ਠੀਕ ਹੈ, ਆਪਣੇ ਦੇਸ਼ ਨੂੰ, ਆਪਣੀ ਜ਼ਮੀਨ ਨੂੰ, ਆਪਣੀ ਮਿੱਟੀ ਨੂੰ ਛੱਡ ਕੇ ਨਾ ਜਾਓ। ਆਹ ਗਿਣਤੀ ਦੇ ਆਧਾਰ ਤੇ ਦੇਖੋ, ਪਰਸੈਂਟੇਜ ਮੰਗੀ ਜਾਂਦੇ ਆ ਸਾਰੇ। ਕੱਲ੍ਹ ਨੂੰ ਯੂਪੀ ਮੰਗਣ ਲੱਗੇਗਾ, ਬਿਹਾਰ ਵੀ ਮੰਗਣ ਲੱਗੇਗਾ। ਪੰਜਾਬ 'ਚ ਲੁਧਿਆਣਾ ਕਵਰ ਹੋ ਗਿਆ, ਜਲੰਧਰ ਕਵਰ ਹੋ ਗਿਆ, ਹੋਰ ਵੀ ਸੂਬੇ ਸਾਡੇ ਪ੍ਰਵਾਸੀਆਂ ਨਾਲ ਕਵਰ ਹੋ ਗਏ, ਉਹ ਵੀ ਆਪਣਾ ਪਰਸੈਂਟੇਜ ਮੰਗਣਗੇ ਕੱਲ੍ਹ ਨੂੰ ਔਰ ਆਪਣਾ ਐਮਪੀ, ਐਮਐਲਏ ਬਣਾਉਣਗੇ। ਹੁਣ ਹਲੇ ਤਾਂ ਸਰਪੰਚ ਬਣਨ ਲੱਗੇ ਆ, ਹੁਣ ਐਮਪੀ ਬਣਨਗੇ, ਐਮਐਲਏ ਬਣਨਗੇ, ਖਤਮ ਹੈ ਫਿਰ। ਸਾਡਾ ਤਾਂ ਸਫਾਇਆ ਹੋ ਗਿਆ ਬਿਲਕੁਲ ਹੀ। ਤਾਂ ਸਿਰਫ ਗਿਣਤੀ ਦਾ ਆਧਾਰ ਹੈ ਵੀਰ ਜੀ, ਵਾਪਸ ਆ ਜਾਓ, ਵਾਪਸ ਆ ਜਾਓ, ਵਾਪਸ ਆ ਜਾਓ। ਜੇ ਪੰਜਾਬ ਨੂੰ ਬਚਾਉਣਾ ਹੈ, ਫਿਰ ਰੋਇਓ ਨਾ, ਟਾਈਮ ਲੰਘ ਗਿਆ ਵੀ ਯਾਰ ਪੰਜਾਬ ਇੱਦਾਂ, ਪੰਜਾਬ ਉੱਦਾਂ। ਉਹ ਸਾਡੀ ਉਹ ਜ਼ਿੰਮੇਵਾਰੀ ਹੁੰਦੀ ਹੈ, ਹੈ ਨਾ, ਆਪਣੀ ਮਾਂ ਦਾ ਖਿਆਲ ਰੱਖਣਾ ਆਪ ਦੇਖਣਾ ਹੁੰਦਾ, ਦੂਜਾ ਨਹੀਂ ਆ ਕੇ ਦੇਖੇਗਾ। ਤੇ ਕਰੋ ਕੁਛ, ਬੋਲਣ ਨਾਲ ਤਾਂ ਕੁਛ ਹੋਣਾ ਨਹੀਂ। ਸਭ ਤੋਂ ਪਹਿਲਾਂ ਇਹ ਹੈ ਕਿ ਆਪਣੀ ਜ਼ਮੀਨ ਤੇ ਪੈਰ ਰੱਖੋ, ਆਪਣੀ ਜ਼ਮੀਨ 'ਚ ਰਹੋ। ਜਾਓ ਆਓ, ਠੀਕ ਹੈ, ਕਮਾਓ ਖਾਓ ਜਿੱਥੇ ਮਰਜ਼ੀ, ਪਰ ਆਓ।